ਸਾਹਿਬ ਦਾ ਧੰਨਵਾਦ, ਜਿਨ੍ਹਾਂ ਨੇ ਗਰੀਬ ਜਿਨ੍ਹਾਂ ਨੇ ਗਰੀਬਾਂ ਦੇ ਦੁੱਖ ਨੂੰ ਸਮਝਦੇ ਹੋਏ ਸਾਡੇ ਦੁੱਖ ਵੰਡਾਉਣ ਵਾਸਤੇ ਆਏ ਆ। ਤੇ ਅਸੀਂ ਇਹਨਾਂ ਨੂੰ ਕੁਝ ਇੱਕ ਦੋ ਬੇਨਤੀਆਂ ਕਰਾਂਗੇ ਜਿਹਦੇ ਨਾਲ ਜਿਹੜਾ ਸਾਡਾ ਫਾਇਦਾ ਹੋ ਸਕਦਾ। ਚਲੋ ਜੋ ਕੁਦਰਤੀ ਆ ਉਹ ਤੇ ਹੋ ਹੀ ਰਿਹਾ, ਜੋ ਕੁਛ ਆ ਉਹ ਕਿਸੇ ਦੇ ਵੱਸ ਦੀ ਨਹੀਂ ਗੱਲ। ਜਨਾਬ, ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਵੀ ਜੇ ਸਾਡਾ ਜਿਹੜਾ ਦਰਿਆ ਵਾ ਜੀ, ਉਹ ਜ਼ਮੀਨਾਂ ਨਾਲੋਂ ਸਾਡੀਆਂ ਨਾਲੋਂ ਉੱਚਾ ਜੀ, ਇਹ ਭਰਿਆ ਥੱਲਿਓਂ ਪੁੱਟਣ ਵਾਲਾ ਜੀ। ਜੇ ਉਹਨੂੰ ਅ, ਨਹਿਰੀ ਕਰਨ ਦਿੱਤਾ ਜਾਵੇ ਜੀ, ਚਾਰ ਪੰਜ ਕਿੱਲੇ ਵਿੱਚ ਰੱਖ ਕੇ ਤੇ ਉਹਨੂੰ ਵੀਹ ਫੁੱਟ ਡੂੰਘਾ ਕੀਤਾ ਜਾਵੇ, ਪਾਸੇ ਉਹਦੇ ਜਿਹੜੇ ਆ ਕੰਢੇ ਉੱਚੇ ਕਰਕੇ ਤੇ ਪੱਕੇ ਕੀਤੇ ਜਾਣ ਜੀ, ਫਿਰ ਆਹ ਜਿਹੜੀ ਮਾਰ ਤੋਂ ਅਸੀਂ ਬਚ ਸਕਦੇ ਹਾਂ। ਇੱਕ ਤਾਂ ਉਹਦੇ ਨਾਲ ਸਰਕਾਰ ਦਾ ਕਾਫੀ ਫਾਇਦਾ ਹੋਊਗਾ ਜੀ, ਜਿਸ ਤਰ੍ਹਾਂ ਕਿ ਇੱਕ ਤਾਂ ਉਹਦੇ ਵਿੱਚੋਂ ਰੇਤਾ ਨਿਕ ਕੱਢ ਕੇ ਸਰਕਾਰ ਵੇਚ ਸਕਦੀ ਹੈ ਜੀ, ਉਹੀ ਪੈਸਾ ਜਿਹੜਾ ਉੱਤੇ ਲੱਗ ਜੇ। ਦੂਸਰੀ ਗੱਲ ਜੀ, ਜਿਹੜਾ ਆ ਸਾਨੂੰ ਖਰਾਬਾ ਹੁਣ ਤੁਹਾਨੂੰ ਦੇਣਾ ਪੈਣਾ ਜੀ, ਇਹ ਵੀ ਜਿਹੜਾ ਸਰਕਾਰ ਨੂੰ ਪੈਸਾ ਬਚ ਸਕਦਾ ਜੀ, ਇਹ ਜਿਹੜੀ ਆ ਇਹ ਵੀ ਅ, ਜ਼ਰੂਰੀ ਹੈ ਜੀ। ਦੂਸਰੀ ਗੱਲ ਆ ਜੀ, ਸਾਡੀਆਂ ਜ਼ਮੀਨਾਂ ਟੁੱਟੀਆਂ, ਜੇ ਦੋ ਚਾਰ ਕਿੱਲੇ ਕਿਸੇ ਕੋਲ ਜ਼ਮੀਨ ਹੈਗੀ ਆ ਤੇ ਉਹ ਸਰਕਾਰ ਨੇ ਸਾਡੇ ਨਾਲ ਉਹ ਤੋੜ ਕੇ ਤੇ ਸਰਕਾਰ ਦੇ ਨਾਂ ਕਰ ਦਿੱਤੀ ਆ। ਸਾਡੀਆਂ ਮਾਲਕੀ ਪੈਲੀਆਂ ਵਾ, ਉਹ ਤੋੜ ਕੇ ਸਰਕਾਰ ਨੇ ਤੇ ਹੁਣ ਸਰਕਾਰੀ ਹੋ ਗਈ ਆ ਜੀ। ਉਹਦਾ ਸਾਨੂੰ ਜੇ ਅ, ਜਿਹੜਾ ਸਾਡਾ ਨੁਕਸਾਨ ਹੋ ਗਿਆ, ਉਹਦਾ ਸਾਨੂੰ ਮੁਆਵਜ਼ਾ ਨਹੀਂ ਜੀ ਮਿਲਣਾ, ਕਿਉਂਕਿ ਉਹ ਸਰਕਾਰ ਦੇ ਨਾਂ, ਗਰਦੌਰੀ ਵੀ ਸਰਕਾਰ ਦੇ ਨਾਂ ਤੇ ਮਾਲਕੀ ਹੱਕ ਵੀ ਸਰਕਾਰ ਨੂੰ ਆ ਜੀ, ਸਾਨੂੰ ਉਹਦਾ ਮਿਲਣਾ ਨਹੀਂ ਗਾ ਜੀ। ਇਹ ਬੇਨਤੀ ਹੈ ਸਾਡੀ ਵੀ ਅ, ਜਿਹੜਾ ਇਹਨਾਂ ਦੀਆਂ ਗਰਦੌਰੀਆਂ ਜਿਹੜੀਆਂ ਵਾ ਸਾਡੇ ਨਾਲ ਕੀਤੀਆਂ ਜਾਣ ਤੇ ਜਿਹੜਾ ਜ਼ਮੀਨੀ ਹੱਕ ਹੈ ਜਿਹੜੇ ਉਹ ਸਾਨੂੰ ਦਿੱਤੇ ਜਾਣ ਜੀ, ਬਾਹਰ ਤੋਂ ਜਿਹੜੇ ਸਾਨੂੰ।